ਹਾਂਜੀ, ਸ਼ਬਦਕੋਸ਼ ਕੀ ਹੈ? ਕੋਸ਼ ਸ਼ਬਦ ਦੇ ਅਰਥ ਹਨ ਭੰਡਾਰ। ਸ਼ਬਦਕੋਸ਼ ਵਿੱਚ ਭਾਸ਼ਾ ਦੇ ਸ਼ਬਦਾਂ ਦਾ ਭੰਡਾਰ ਦਰਜ ਹੁੰਦਾ ਹੈ। ਅੱਜ ਸੰਸਾਰ ਦੇ ਹਰ ਭਾਸ਼ਾ ਦੇ ਸ਼ਾਬਦਿਕ ਭੰਡਾਰ ਨੂੰ ਉਹਨਾਂ ਦੇ ਕੋਸ਼ ਵਿੱਚ ਦਰਜ ਉਹਨਾਂ ਦੇ ਕੋਸ਼ ਵਿੱਚ ਦਰਜ ਹਨ। ਭਾਰਤੀ ਪਰੰਪਰਾ ਵਿੱਚ ਕੋਸ਼ ਨੂੰ ਪਰਿਭਾਸ਼ਿਤ ਕਰਨ ਲਈ ਕਿਹਾ ਜਾਂਦਾ ਹੈ ਕਿ ਇਹ ਸ਼ਬਦਾਂ ਦਾ ਇੱਕ ਅਜਿਹਾ ਸੰਗ੍ਰਹਿ ਹੁੰਦਾ ਹੈ, ਜਿਸ ਵਿੱਚ ਇੱਕ ਤਾਂ ਸ਼ਬਦਾਂ ਨੂੰ ਕ੍ਰਮਵਾਰ ਦਿੱਤਾ ਹੁੰਦਾ ਹੈ ਤੇ ਦੂਸਰੇ ਇਹਨਾਂ ਸ਼ਬਦਾਂ ਦੇ ਅਰਥ ਤੇ ਭਾਵ ਵੀ ਦਿੱਤੇ ਹੁੰਦੇ ਹਨ। ਅੰਗਰੇਜ਼ੀ ਵਿੱਚ ਇਸ ਲਈ ਸ਼ਬਦ ਡਿਕਸ਼ਨਰੀ ਹੈ। ਵਿਗਿਆਨ ਦੇ ਯੁੱਗ ਦੇ ਅੱਗੇ ਵਧਣ ਨਾਲ ਵਿਦਵਾਨਾਂ ਦੀ ਕੋਸ਼ਕਾਰੀ ਖੋਜ ਨੇ ਸੰਸਾਰ ਵਿੱਚ ਕਈ ਪ੍ਰਕਾਰ ਦੇ ਕੋਸ਼ ਜਿਹੜੇ ਹਨ ਤਿਆਰ ਕੀਤੇ ਹਨ, ਜਿਵੇਂ ਕਿ ਭਾਸ਼ਾਈ ਕੋਸ਼, ਦੋ ਭਾਸ਼ਾਈ ਕੋਸ਼ ਤੇ ਬਹੁ ਭਾਸ਼ਾਈ ਕੋਸ਼ ਆਦਿ। ਅਜਿਹੇ ਕੋਸ਼ ਸਿਰਫ ਸ਼ਬਦਾਂ ਦੇ ਅਰਥਾਂ ਤੱਕ ਹੀ ਸੀਮਿਤ ਹੁੰਦੇ ਹਨ। ਕਈ ਕੋਸ਼ ਤਾਂ ਸ਼ਬਦਾਂ ਦੇ ਅਰਥਾਂ ਦੇ ਨਾਲ ਸੰਖੇਪ ਜਾਣਕਾਰੀ ਵੀ ਦਿੰਦੇ ਹਨ। ਅਜਿਹੇ ਕੋਸ਼ ਇੰਦਰਾਜ਼ਾਂ ਉੱਤੇ ਆਧਾਰਿਤ ਹੁੰਦੇ ਹਨ। ਇੰਦਰਾਜ਼ਾਂ ਦੇ ਆਧਾਰਾਂ 'ਤੇ ਸ਼ਬਦਕੋਸ਼, ਡਿਕਸ਼ਨਰੀ, ਵਿਸ਼ਵਕੋਸ਼ੀ ਸ਼ਬਦਕੋਸ਼, ਐਨਸਾਈਕਲੋਪੀਡੀਆ ਡਿਕਸ਼ਨਰੀ ਅਤੇ ਵਿਸ਼ਵਕੋਸ਼ ਤਿੰਨਾਂ ਕਿਸਮਾਂ ਦੇ ਹਨ। ਇੰਦਰਾਜ਼ ਦੇ ਆਧਾਰ ਤੋਂ ਇਲਾਵਾ ਸਮੱਗਰੀ ਦੇ ਆਧਾਰ 'ਤੇ ਵੀ ਕੋਸ਼ਾਂ ਦੀ ਵੰਡ ਕੀਤੀ ਜਾਂਦੀ ਹੈ। ਸਾਡੇ ਲਈ ਸਿਰਫ ਇੰਨਾ ਜਾਣ ਲੈਣਾ ਹੀ ਜ਼ਰੂਰੀ ਹੈ ਕਿ ਭਾਸ਼ਾ ਦੇ ਦੇ ਵਿਕਾਸ ਲਈ ਯੋਜਨਾਬੱਧ ਤਰੀਕੇ ਨਾਲ ਤਿਆਰ ਕੀਤੀ ਸਮੱਗਰੀ ਹੀ ਕੋਸ਼ ਹਨ। ਇਸ ਤਰ੍ਹਾਂ ਕੋਸ਼ ਭਾਸ਼ਾ ਦੇ ਵਿਕਾਸ ਅਤੇ ਭਾਸ਼ਾ ਦੀ ਵਰਤੋਂ ਲਈ ਇੱਕ ਸੰਦ ਵਜੋਂ ਵਰਤਿਆ ਜਾਣ ਵਾਲਾ ਸਾਧਨ ਹੈ। ਅਸੀਂ ਇਸ ਵਿੱਚੋਂ ਸ਼ਬਦਾਂ ਦੇ ਉਚਾਰਨ, ਵਿਉਂਤਪਤੀ ਤੇ ਵਿਆਕਰਨਿਕ ਰੂਪ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਪੰਜਾਬੀ ਕੋਸ਼ਕਾਰੀ ਦਾ ਆਰੰਭ ਭਾਰਤੀ ਪਰੰਪਰਾ ਨਾਲ ਤੇ ਵਿਕਾਸ ਪੱਛਮੀ ਪਰੰਪਰਾ ਨਾਲ ਸੰਬੰਧਿਤ ਹੈ। ਵਿਦਵਾਨਾਂ ਨੇ ਪੰਜਾਬੀ ਕੋਸ਼ਾਕਾਰੀ ਦਾ ਆਰੰਭ ਪੰਦਰਾਂ ਸੌ ਚੁਤਾਲੀ ਈਸਵੀ ਤੋਂ ਮੰਨਿਆ ਹੈ। ਅਸੀਂ ਪੰਜਾਬੀ ਕੋਸ਼ ਦੀ ਵਰਤੋਂ ਕਿਵੇਂ ਕਰ ਸਕਦੇ ਹਾਂ? ਅਸੀਂ ਭਾਸ਼ਾ ਦੇ ਕਿਸੇ ਵੀ ਸ਼ਬਦ ਦੇ ਅਰਥ ਕੋਸ਼ ਵਿੱਚੋਂ ਦੇਖ ਸਕਦੇ ਹਾਂ ਕਿ ਇਸ ਲਈ ਸਾਨੂੰ ਕੁਝ ਨਿਯਮਾਂ ਦਾ ਧਿਆਨ ਰੱਖਣਾ ਪੈਂਦਾ ਹੈ। ਇਸ ਤਰ੍ਹਾਂ ਦੇ ਨਿਯਮ ਸਾਰੀਆਂ ਭਾਸ਼ਾਵਾਂ ਦੇ ਕੋਸ਼ਾਂ ਉੱਪਰ ਲਾਗੂ ਹੁੰਦੇ ਹਨ। ਪੰਜਾਬੀ ਭਾਸ਼ਾ ਦੇ ਕੋਸ਼ ਨੂੰ ਵਾਚਣ ਲਈ ਸਾਨੂੰ ਹੇਠ ਲਿਖੇ ਨਿਯਮਾਂ ਨੂੰ ਸਾਹਮਣੇ ਰੱਖਣਾ ਪਵੇਗਾ। ਗੁਰਮੁਖੀ ਦੇ ਸਾਰੇ ਪੈਂਤੀ ਅੱਖਰ, ਊੜਾ ਤੋਂ ੜਾੜਾ ਤੱਕ ਦੇ ਸਾਰੇ ਵਰਗ ਤਰਤੀਬਵਾਰ ਸਾਡੇ ਮਨ ਵਿੱਚ ਵਸੇ ਹੋਣੇ ਚਾਹੀਦੇ ਹਨ। ਜਿਸ ਸ਼ਬਦ ਦੇ ਅਸੀਂ ਅਰਥ ਦੇਖਣੇ ਹੋਣ, ਉਸ ਸਭ ਤੋਂ ਪਹਿਲਾਂ ਉਸ ਦੇ ਪਹਿਲੇ ਅੱਖਰ ਨੂੰ ਦੇਖਣਾ ਪਵੇਗਾ ਕਿ ਪੈਂਤੀ ਅੱਖਰਾਂ ਵਿੱਚ ਉਹ ਅੰਦਾਜ਼ ਕਿੰਨਵਾਂ ਅੱਖਰ ਹੈ। ਦੂਜੀ ਗੱਲ ਲਗਾ ਮਾਤਰਾ ਤੇ ਲਗਾਖਰਾਂ ਨੂੰ ਦੇਖਣ ਦੀ ਹੈ। ਜੇਕਰ ਕਿਸੇ ਸ਼ਬਦ ਨੂੰ ਕੋਈ ਮਾਤਰਾ ਨਹੀਂ ਤਾਂ ਉਸ ਵਿਚਲੇ ਦੂਸਰੇ ਅੱਖਰ ਦੀ ਤਰਤੀਬ ਦੇ ਸਥਾਨ ਨੂੰ ਦੇਖਣਾ ਪਵੇਗਾ। ਇਸ ਦੀਆਂ ਲਗਾ ਮਾਤਰਾਵਾਂ ਵਾਚਣ ਮਗਰੋਂ ਸ਼ਬਦ ਵਿਚਲੇ ਅਗਲੇ ਅੱਖਰਾਂ ਦੀ ਵਾਰੀ ਆਉਂਦੀ ਹੈ। ਸ਼ਬਦ ਲੱਭਣ ਲਈ ਪਹਿਲਾਂ ਅੱਖਰ ਤੇ ਮਾਤਰਾ ਦਾ ਧਿਆਨ ਰੱਖਣਾ ਜ਼ਰੂਰੀ ਹੈ। ਜਿਵੇਂ ਨਾਸਿਕਤਾ ਸ਼ਬਦ ਦੇ ਕੋਸ਼ ਵਿੱਚ ਅਰਥ ਦੇਖਣ ਲਈ ਸਭ ਤੋਂ ਪਹਿਲਾਂ ਨੰਨਾ ਤਰਤੀਬ ਦੇ ਤਰਤੀਬ ਤੋਂ ਪਹੁੰਚੋ, ਫਿਰ ਨੰਨੇ ਨੂੰ ਕੰਨਾ ਨਾ ਤੱਕ, ਨੰਨਾ ਨਾ ਤੋਂ ਅੱਗੇ ਸੱਸਾ, ਫਿਰ ਤੀ ਅਤੇ ਕ ਉੱਤੇ ਪਹੁੰਚੋ। ਅੰਤ ਕੋਸ਼ ਵਿੱਚ ਲਿਖਿਆ ਸ਼ਬਦ ਨਾਸਿਕਤਾ ਦਾ ਜਾਵੇਗਾ, ਜਿਸ ਦੇ ਅੱਗੇ ਅਰਥ ਲਿਖੇ ਹੋਣਗੇ, ਰੱਬ ਨੂੰ ਨਾ ਮੰਨਣ ਵਾਲਾ। ਕੋਸ਼ ਵਿੱਚ ਪੈਂਤੀ ਅੱਖਰਾਂ, ਲਗਾਂ ਤੇ ਲਗਾਖਰਾਂ ਦੀ ਤਰਤੀਬ ਕੀ ਹੈ? ਕੋਸ਼ ਵਿੱਚ ਪੈਂਤੀ ਅੱਖਰਾਂ ਦੀ ਤਰਤੀਬ ਅੱਗੇ ਲਿਖੇ ਅਨੁਸਾਰ ਹੁੰਦੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਦੱਸ ਦੇਣਾ ਪੈਂਤੀ ਅੱਖਰਾਂ ਦੀ ਤਰਤੀਬ। ਊੜਾ ਵਰਗ ਵਿੱਚ ਊੜੇ ਵਾਲੀ ਲਾਈਨ, ਕੱਕਾ ਵਰਗ ਵਿੱਚ ਕੱਕੇ ਵਾਲੀ ਲਾਈਨ, ਚੱਚਾ ਵਰਗ ਵਿੱਚ ਚੱਚੇ ਵਾਲੀ, ਟੈਂਕੇ ਵਰਗ ਵਿੱਚ ਟੈਂਕੇ ਵਾਲੀ, ਤੱਤਾ ਵਰਗ ਵਿੱਚ ਤੱਤੇ ਵਾਲੀ, ਪੱਪਾ ਵਰਗ ਵਿੱਚ ਪੱਪੇ ਵਾਲੀ, ਯਈਆ ਵਿੱਚ ਯਈਏ ਵਾਲੀ। ਤੇ ਲਗਾਂ ਦੀ ਤਰਤੀਬ ਦੱਸ ਦੇਣੀ ਹੈ ਤੁਸੀਂ।
ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਂ, ਹੋੜਾ, ਕਨੌੜਾ। ਠੀਕ ਹੈ, ਹੁਣ ਦੱਸ ਦੇਣੀ ਹੈ ਤੁਸੀਂ ਬਣਤਰ। ਲਗਾਖਰਾਂ ਦੀ ਤਰਤੀਬ ਬਿੰਦੀ, ਟਿੱਪੀ ਤੇ ਅੱਧਕ। ਠੀਕ ਹੈ, ਇੱਧਰ ਬਣਤਰ ਦੱਸ ਦੇਣੀ ਹੈ ਉਹਨਾਂ ਦੀ। ਹਾਂਜੀ, ਤਾਂ ਸ਼ਬਦਕੋਸ਼ ਦੀ ਤਰਤੀਬ ਦੱਸ ਦੇਣੀ। ਪਹਿਲੇ ਊੜੇ ਵਾਲੇ ਅੱਖਰ ਹੋਣਗੇ ਸਾਰੇ ਹੀ, ਫਿਰ ਐੜੇ ਵਾਲੇ, ਈੜੀ ਵਾਲੇ, ਸੱਸੇ ਵਾਲੇ, ਹਾਹੇ ਵਾਲੇ। ਠੀਕ ਹੈ, ਇਸ ਤਰ੍ਹਾਂ ਸ਼ਬਦਕੋਸ਼ਾਂ ਦੀ ਤਰਤੀਬ ਹੁੰਦੀ ਹੈ। ਠੀਕ ਹੈ, ਇਸ ਤਰ੍ਹਾਂ ਅਕਸ਼ਰ ਦਿੱਤੇ ਹੋਣਗੇ, ਤੁਸੀਂ ਦੇਖਣਾ ਤਰਤੀਬਵਾਰ ਕਿੱਦਾਂ ਲਗਾਉਣਾ। ਪਹਿਲੇ ਜਿਹੜੇ ਅੱਖਰ ਜਿਵੇਂ ਊੜੇ ਵਾਲੇ ਤੇ ਹੈ ਨਹੀਂ ਇਹ 'ਚ, ਐੜੇ ਵਾਲੇ ਵੀ ਨਹੀਂ ਹੈਗੇ, ਈੜੀ ਵਾਲੇ ਵੀ ਨਹੀਂ ਹੈਗੇ, ਸੱਸੇ ਵਾਲੇ ਹੈਗੇ। ਪਹਿਲੇ ਸੱਸੇ ਵਾਲਾ ਲਗਾਓਗੇ, ਊੜਾ, ਐੜਾ, ਈੜੀ, ਸੱਸਾ, ਫਿਰ ਹਾਹੇ ਵਾਲੇ, ਹਾਹੇ ਵਾਲੇ ਵੀ ਨਹੀਂ ਹੈਗੇ, ਫਿਰ ਕੱਕੇ ਵਾਲੇ, ਖੱਖੇ ਵਾਲੇ, ਗੱਗੇ ਵਾਲੇ, ਇੱਦਾਂ ਤੁਸੀਂ ਲੱਭ ਕੇ। ਠੀਕ ਹੈ, ਇਹ ਪਲੱਸ ਟੂ ਦੇ ਅਸੀਂ ਕਰ ਰਹੇ ਹਾਂ, ਪਲੱਸ ਟੂ ਦਾ ਸਿਲੇਬਸ ਬਾਰ੍ਹਵੀਂ ਕਲਾਸ ਦਾ, ਅਤੇ ਇੱਦਾਂ ਤੁਹਾਨੂੰ ਪ੍ਰਸ਼ਨ ਪੁੱਛੇ ਜਾਣਗੇ ਤਾਂ ਇੱਦਾਂ ਤੁਸੀਂ ਸ਼ਬਦ ਕੋਸ਼ ਦੀ ਤਰਤੀਬ ਅਨੁਸਾਰ ਦੱਸਣੇ ਆ। ਠੀਕ ਹੈ, ਦੇਖੋ ਪਹਿਲੇ ਊੜੇ ਵਾਲੇ ਲੱਭਣੇ ਆ, ਊੜੇ ਵਾਲੇ ਨਹੀਂ ਹੈਗੇ, ਐੜੇ ਵਾਲੇ ਨਹੀਂ ਹੈਗੇ, ਈੜੀ ਵਾਲੇ ਨਹੀਂ ਹੈਗੇ, ਸੱਸੇ ਵਾਲੇ ਨਹੀਂ ਹੈਗੇ, ਹਾਹੇ ਵਾਲੇ ਨਹੀਂ ਹੈਗੇ, ਚੱਚੇ ਵਾਲੇ ਨਹੀਂ, ਕੱਕੇ ਵਾਲੇ ਨਹੀਂ ਹੈਗੇ। ਠੀਕ ਹੈ, ਚੱਚੇ ਵਾਲੇ ਹੈਗੇ ਆ, ਚੱਚੇ ਵਾਲੇ ਲਿਖ ਦੇਣਾ, ਫਿਰ ਛੱਛੇ ਵਾਲੇ, ਫਿਰ ਜੱਜਾ ਦੇਖ ਲਿਓ, ਜੱਜੇ ਵਾਲੇ ਹੈਗੇ ਆ, ਨਹੀਂ ਹੈਗੇ, ਚੱਚੇ ਵਾਲੇ ਅਤੇ ਛੱਛੇ ਵਾਲੇ ਹੀ ਹੈ। ਠੀਕ ਹੈ, ਇਸ ਤਰ੍ਹਾਂ ਤੁਸੀਂ ਤਰਤੀਬ ਅਨੁਸਾਰ ਇਹਨਾਂ ਨੂੰ ਲਗਾ ਦੇਣਾ। ਠੀਕ ਹੈ, ਆਹ ਦੇਖੋ ਪੇਪਰਾਂ ਵਿੱਚ ਆਏ ਹੋਏ ਆ ਪਹਿਲੇ ਵੀ ਆ। ਠੀਕ ਹੈ, ਸਾਰੇ ਇਸ ਤਰ੍ਹਾਂ ਹੀ ਹੈ ਸ਼ਬਦਕੋਸ਼। ਤੇ ਕੱਲ੍ਹ ਅਸੀਂ ਕਰਾਂਗੇ ਵਾਕ ਕੀ ਹੈ, ਵਾਕੰਸ਼ ਕੀ ਹੈ। ਠੀਕ ਹੈ, ਸਾਰੇ ਅਸੀਂ ਕਰਾਂਗੇ। ਅੱਜ ਲਈ ਇੰਨੀ ਵੀਡੀਓ। ਲਾਈਕ ਕਰ ਦਿਓ ਇਸ ਨੂੰ, ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਧੰਨਵਾਦ ਜੀ ਬਹੁਤ ਬਹੁਤ।